ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਅੱਜ ਜੀ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਬਹੁਤ ਜ਼ਿਆਦਾ ਜ਼ਰੂਰੀ ਗੱਲ ਕਰਨੀ ਸੀਗੀ। ਜਿਵੇਂ ਕਿ ਹੁਣ ਹੜ੍ਹਾਂ ਦੀ ਨਾ ਮਾਰ ਪੈ ਰਹੀ ਆ, ਹਨਾ, ਸਾਰਿਆਂ ਨੂੰ ਪਤਾ ਹੀ ਆ, ਕੋਈ ਰਾਸ਼ਨ ਦੇ ਰਿਹਾ, ਕੋਈ ਕੁਛ ਦੇ ਰਿਹਾ, ਕੋਈ ਕੁਛ, ਹਨਾ। ਤੇ ਮੈਂ ਉਹਨਾਂ ਵੀਰਾਂ ਭਰਾਵਾਂ ਨੂੰ ਇਹ ਗੱਲ ਕਹੂੰਗੀ ਕਿ ਅੱਜ ਮੈਂ ਨਾ ਇੱਕ ਵੀਡੀਓ ਦੇਖੀ, ਵੀਡੀਓ ਦੇਖ ਕੇ ਇੰਨਾ ਮਨ ਭਰਿਆ ਕਿ ਸਾਰੇ ਲੋਕ ਆਪਣੇ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਪੈਸੇ ਕੱਢ ਕੇ ਤੁਹਾਡੇ ਲਈ ਰਾਸ਼ਨ ਲੈ ਕੇ ਆਉਂਦੇ ਨੇ, ਤੁਹਾਡਾ ਕਿੰਨਾ ਸਤਿਕਾਰ ਕਰਦੇ ਨੇ, ਤੇ ਸੜਕ ਦੇ ਉੱਤੇ ਬੇਕਦਰੀ ਹੋ ਰਹੀ ਸੀ ਰਾਸ਼ਨ ਦੀ, ਬੇਕਦਰੀ ਹੋ ਰਹੀ ਸੀਗੀ ਜ਼ਰੂਰੀ ਚੀਜ਼ਾਂ ਦੀ, ਕੱਪੜੇ ਤੱਕ ਸਿੱਟੇ ਹੋਏ ਸੀਗੇ। ਸੋ ਇਹ ਕਿਹਨਾਂ ਨੇ ਕੀ ਕਿਉਂ ਕਰਿਆ ਹੋਇਆ ਸੀਗਾ? ਇਹ ਪਤਾ ਕਿੰਨੇ ਪਾਣੀਆਂ ਦੇ ਵਿੱਚ ਤੇ ਕਿੰਨੀਆਂ ਮਿਹਨਤਾਂ ਕਰਕੇ ਕਿੰਨਾ ਤੁਸੀਂ ਬੜਾ ਧੱਕਾ ਲੱਗਿਆ। ਮਤਲਬ ਤਾਂ ਕਹਿਣ ਨੂੰ ਕੋਈ ਲਫ਼ਜ਼ ਹੀ ਨਹੀਂ ਰਿਹਾ। ਮੈਨੂੰ ਤਾਂ ਮਤਲਬ ਦੇਖ ਕੇ ਇੰਨਾ ਦੁੱਖ ਹੋਇਆ, ਬਹੁਤ ਜ਼ਿਆਦਾ ਦੁੱਖ। ਤੇ ਪ੍ਰਵਾਸੀ ਉੱਥੇ ਬਹੁਤ ਜ਼ਿਆਦਾ ਤੰਗ ਕਰ ਰਹੇ ਨੇਗੇ, ਹਨਾ। ਤੇ ਆਪਣੇ ਕਹਿੰਦੇ ਆ ਵੀ ਚਲੋ ਹਨਾ ਵੀ ਭਾਈ ਸਾਰਿਆਂ ਨੂੰ ਲੰਗਰ ਦੇਣਾ ਚਾਹੀਦਾ, ਕਿਉਂਕਿ ਸਾਰੇ ਇੱਕੋ ਬਰਾਬਰ ਹੁੰਦੇ ਨੇ। ਉਹ ਪਹਿਲਾਂ ਖੁਦ ਆਪ ਲੈ ਜਾਂਦੇ ਆ, ਫਿਰ ਉਹਨਾਂ ਦੇ ਬੱਚੇ ਲੈ ਜਾਂਦੇ ਆ, ਮਤਲਬ ਮੀਨਜ਼ ਕਿ ਸਾਰਾ ਪਰਿਵਾਰ ਹਰ ਇੱਕ ਤੋਂ ਲਈ ਜਾਂਦਾ। ਜਿੱਥੇ ਨੀਡ ਜਿਹੜੀ ਚੀਜ਼ ਦੀ ਹੈਗੀ ਆ ਉੱਥੇ ਦਿਓ। ਬਟ ਹੁਣ ਮੈਨੂੰ ਨਹੀਂ ਲੱਗਦਾ ਵੀ ਜਿਹੜੇ ਹਿਸਾਬ ਨਾਲ ਹੜ੍ਹ ਦੇ ਵਿੱਚ ਤੁਸੀਂ ਮਦਦ ਕੀਤੀ ਆ, ਤਾਂ ਬਹੁਤ ਪੰਜਾਬ ਨੂੰ ਪਤਾ ਲੱਗ ਗਿਆ ਕਿ ਸਾਨੂੰ ਕਿਸੇ ਸਰਕਾਰਾਂ ਦੀ ਲੋੜ ਤਾਂ ਰਹੀ ਨਹੀਂ, ਸਾਨੂੰ ਤਾਂ ਹੁਣ ਸਿਰਫ ਸਿਰਫ ਸਾਡੇ ਪੰਜਾਬ ਦੇ ਗੱਭਰੂ, ਪੰਜਾਬ ਦੇ ਧੀ ਪੁੱਤ ਜਿਉਂਦੇ ਰਹਿਣ ਜਿਹੜੇ ਸਾਡੇ ਨਾਲ ਖੜ੍ਹੇ ਨੇ। ਸਰਕਾਰਾਂ ਨੇ ਤਾਂ ਆਪਣਾ ਕੋਈ ਰੋਲ ਨਹੀਂ ਦਿਖਾਇਆ ਹੈਗਾ, ਨਾ ਕੋਈ ਕਾਂਗਰਸ ਖੜ੍ਹੀ ਹੈ, ਨਾ ਕੋਈ ਆਪ ਖੜ੍ਹਿਆ। ਸਾਡੇ ਨਾਲ ਸਿਰਫ ਅਕਾਲੀ ਦਲ ਸਰਕਾਰ ਖੜ੍ਹੀ ਹੈ। ਪਰ ਮੈਂ ਇੱਕ ਗੱਲ ਨੋਟ ਕਰੀ, ਜਿੰਨਾ ਮਰਜ਼ੀ ਲੋਕਾਂ ਦਾ ਕਰ ਲਾ, ਲੋਕਾਂ ਨੇ ਖਾ ਪੀ ਕੇ ਜੁੱਤੀਆਂ ਮਾਰਨੀਆਂ ਨੇ, ਕਿਉਂਕਿ ਉਹਨਾਂ ਨੂੰ ਇਹ ਆ ਵੀ ਅਕਾਲੀ ਦਲ ਸਰਕਾਰ ਨੇ ਆਹ ਕਰਿਆ, ਉਹ ਕਰਿਆ, ਫਲਾਨਾ ਕਰਿਆ। ਸੋ ਜਿਹੜਾ ਅੱਜ ਦੇ ਦਿਨ ਖੜ੍ਹ ਗਿਆ ਆਪਣੇ ਨਾਲ ਦੁੱਖ ਦੀ ਘੜੀ 'ਚ, ਉਹ ਰੱਬ ਆ। ਪਰ ਮੈਨੂੰ ਨਹੀਂ ਲੱਗਦਾ ਵੀ ਤੁਸੀਂ ਅਕਾਲੀ ਦਲ ਨਾਲ ਖੜੋਗੇ। ਸੋ ਉਹ ਚਲੋ ਤੁਹਾਡੀ ਹਿੰਮਤ ਮਰਜ਼ੀ ਆ, ਹਨਾ। ਪਰ ਮੇਰੀ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਰਾਸ਼ਨ ਦੀ ਬੇਕਦਰੀ ਨਾ ਕਰਵਾਓ, ਜਿੱਥੇ ਜ਼ਰੂਰਤ ਹੈਗੀ ਉੱਥੇ ਦਿਓ, ਕਿਉਂਕਿ ਜਿੱਦਣ ਇਹ ਪਾਣੀ ਨਿਕਲ ਗਿਆ ਨਾ, ਉੱਦਣ ਆਪਾਂ ਨੂੰ ਇਹ ਚੀਜ਼ਾਂ ਦੀ ਲੋੜ ਪੈਣੀ ਆ। ਹਲੇ ਤੁਸੀਂ ਰੱਖ ਲਓ, ਹਲੇ ਤੁਸੀਂ ਦਿਓ ਨਾ, ਕਿਉਂਕਿ ਉਹ ਸੁੱਟਦੇ ਨੇ ਅੱਜ ਸੜਕ 'ਤੇ। ਹਸਨਪੁਰ ਵਾਲੇ ਵੀਰ ਜਿਹੜੇ ਮਿੰਟੂ ਜੀ ਨੇ, ਉਹਨਾਂ ਨੇ ਵੀਡੀਓ ਪਾਈ ਹੋਈ ਸੀ, ਬੜਾ ਧੱਕਾ ਲੱਗਿਆ ਵੀਡੀਓ ਦੇਖ ਕੇ, ਕਿਉਂਕਿ ਜੇ ਤਾਂ ਕਿਸੇ ਨੇ ਉਂਝ ਸਿੱਟੀ ਹੁੰਦੀ ਆਪਾਂ ਸੋਚਦੇ ਵੀ ਚੱਲ ਕਿਸੇ ਨੇ, ਹਨਾ, ਹੁਣ ਵੈਸੇ ਫੇਕ ਵੀਡੀਓ ਵੀ ਬਹੁਤ ਪੈਂਦੀਆਂ ਨੇ, ਪਰ ਨਹੀਂ, ਉਹ ਬੰਦਾ ਦੇਖੋ ਜੈਨੂਅਨ ਆ, ਹਨਾ, ਉਹਨੇ ਐਡੀ ਵੱਡੀ ਐਨ ਜੀ ਓ ਚਲਾ ਰਿਹਾ, ਐਡੀ ਵੱਡੀ ਸੰਸਥਾ ਦਾ ਮਾਲਕ ਆ, ਪਰ ਉਹ ਨਹੀਂ ਝੂਠ ਬੋਲ ਸਕਦਾ। ਉਹਨੇ ਵੀ ਸਾਰਿਆਂ ਲਈ ਰਿਕੁਐਸਟ ਕਰੀ ਹੈ ਵੀ ਵੀਰੋ ਭਰਾਵੋ, ਹੁਣ ਲੰਗਰ ਦੀ ਜ਼ਰੂਰਤ ਨਹੀਂ, ਹੁਣ ਹੜ੍ਹਾਂ ਦੀ ਮਾਰ ਜਿਨ੍ਹਾਂ ਨੂੰ ਪਈ ਹੋਈ ਆ, ਜਿਹੜੀ ਚੀਜ਼ ਦੀ ਜ਼ਰੂਰਤ ਆ ਉਸ ਚੀਜ਼ ਦੇ ਵਿੱਚ ਤੁਸੀਂ ਉਹ ਕਰੋ। ਤੁਸੀਂ ਬਹੁਤ ਧੰਨਵਾਦੀ ਹੋ ਇਸ ਚੀਜ਼ ਦੇ, ਬਹੁਤ ਬਹੁਤ ਸਤਿਕਾਰਯੋਗ ਹੋ ਜਿਹੜਾ ਇੰਨਾ ਸਾਥ ਪੰਜਾਬ ਦਾ ਦਿੱਤਾ। ਪਰ ਹੁਣ ਪੰਜਾਬ ਦੇ ਗੱਭਰੂਆਂ ਨੇ ਅਹਿਸਾਸ ਕਰਵਾ ਕਿ ਅਸੀਂ ਸਰਕਾਰਾਂ ਦੇ ਸਿਰ ਤੋਂ ਨਹੀਂ ਚੱਲਦੇ, ਸਰਕਾਰਾਂ ਸਾਡੇ ਸਿਰਾਂ ਤੋਂ ਚੱਲਦੀਆਂ ਨੇ। Thank you ਜੀ।